ਦੀ ਮੈਂਬਰਸ਼ਿਪ ਦੀ ਅਸੀਂ ਕਰ ਰਹੇ ਹਾਂ ਸ਼੍ਰੋਮਣੀ ਅਕਾਲੀ ਦਲ ਦੀ।
ਤੇ ਕੀ ਉਹਦੇ ਵਿੱਚ ਮੈਂਬਰਸ਼ਿਪ ਸ਼ੁਰੂ ਕਰਤੀ ਕਿ?
ਹਾਂ ਜੀ, ਕਰਤੀ ਜੀ, ਅੱਜ ਹੁਣ ਕੱਟਤੀ ਪਰਚੀਆਂ ਜੀ, ਸ਼ੁਰੂ ਕਰਤੀ ਮੈਂਬਰਸ਼ਿਪ।
ਕੀ ਉਮੀਦ ਹੈ ਜੀ, ਕਿੰਨੇ ਕੁ ਮੈਂਬਰਸ਼ਿਪ?
ਮੈਂਬਰ ਤਾਂ ਬਹੁਤ ਵੱਡੀ ਉਮੀਦ ਹੈ ਜੀ, ਹਜ਼ਾਰਾਂ 'ਚ ਹੀ ਅਸੀਂ ਭਰਤੀ ਕਰਾਂਗੇ ਸ਼੍ਰੋਮਣੀ ਅਕਾਲੀ ਦਲ ਦੀ। ਸਾਡੇ ਵਰਕਰ ਸਾਹਿਬਾਨਾਂ 'ਚ ਉਤਸ਼ਾਹ ਬਹੁਤ ਜ਼ਿਆਦਾ ਜੀ। ਅੱਜ ਦਾ ਇਕੱਠ ਹੀ ਦੱਸ ਰਿਹਾ ਕਿ ਵੀ ਮੈਂਬਰਸ਼ਿਪ ਦੀ ਮੀਟਿੰਗ ਦੇ ਵਿੱਚ ਅੱਜ ਸਾਡੇ ਬਹੁਤ ਭਰਵਾਂ ਮੀਟਿੰਗ ਹੋਈ ਹੈ ਜੀ।
ਜੀ। ਮੈਡਮ ਜੀ, ਤੁਸੀਂ ਆਪਣੀ ਸਪੀਚ ਦੇ ਵਿੱਚ ਕਿਹਾ ਕਿ ਈਦਗਾਹ ਦੇ ਵਿੱਚ ਇੱਕ ਸਕੂਲ ਬਣ ਰਿਹਾ ਹੈ, ਕੀ ਕਹਿਣਾ ਚਾਹੋਗੇ ਉਹਦੇ ਬਾਰੇ, ਉਹ ਕਿਉਂ?
ਐਕਚੁਅਲੀ ਪਹਿਲਾ ਸਾਡਾ ਮੁੱਦਾ ਜਿਹੜਾ ਹੈ ਮੈਂਬਰਸ਼ਿਪ ਬਾਰੇ ਹੈ ਤੇ ਮੈਂ ਉਹਦੇ ਬਾਰੇ ਕਹਿਣਾ ਚਾਹਨੀ ਹਾਂ ਕਿ ਸਾਡੇ ਸਰਦਾਰ ਜਿਹੜੇ ਸਾਡੇ ਕਾਰਜਕਾਰੀ ਪ੍ਰਧਾਨ ਸਾਹਿਬ ਨੇ ਸਰਦਾਰ ਬਲਵਿੰਦਰ ਸਿੰਘ ਭੁੰਦੜ ਜੀ, ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਅਸੀਂ ਇਹ ਮੈਂਬਰਸ਼ਿਪ ਡਰਾਈਵ ਜਿਹੜੀ ਸ਼ੁਰੂ ਕੀਤੀ ਹੈ ਤੇ ਉਹਦੇ ਲਈ ਤੁਸੀਂ ਦੇਖ ਸਕਦੇ ਹੋ ਹੁਣ ਤੱਕ ਦਾ ਜਿਹੜਾ ਇਸ ਦਫ਼ਤਰ ਦੇ ਬਾਹਰ ਹੁਣ ਤੱਕ ਦਾ ਸਭ ਤੋਂ ਜ਼ਿਆਦਾ ਇਕੱਠ ਹੈ। ਇਸ ਤੋਂ ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਲੋਕ ਇਸ ਮੈਂਬਰਸ਼ਿਪ ਲਈ ਬਹੁਤ ਉਤਸ਼ਾਹਿਤ ਨੇ।
ਜੀ। ਹਾਂਜੀ। ਈਦਗਾਹ ਵਾਲਾ ਜਿਹੜਾ ਮੁੱਦਾ ਹੈ, ਕੱਲ੍ਹ ਪਰਸੋਂ ਸਾਡੇ ਐਮਐਲਏ ਸਾਹਿਬ ਤੇ ਉਹਨਾਂ ਨਾਲ ਪਾਰੇ ਸਾਹਿਬ ਸੀਗੇ ਜਿਹੜੇ ਕਿ ਐਡਮਿਨਿਸਟ੍ਰੇਟਰ ਨੇ ਵਕਫ ਬੋਰਡ ਦੇ।
ਜੀ, ਜੀ।
ਉਹਨਾਂ ਨੇ ਉੱਥੇ ਨੀਂਹ ਪੱਥਰ ਰੱਖਿਆ ਕਿ ਇੱਕ ਸਕੂਲ ਬਣਾਇਆ ਜਾਣਾ ਹੈ ਈਦਗਾਹ ਦੀ ਜਗ੍ਹਾ ਦੇ ਵਿੱਚ।
ਦੇਖੋ, ਜੀ, ਸਕੂਲ ਬਣਾਉਣਾ ਬਹੁਤ ਅੱਛੀ ਗੱਲ ਹੈ।
ਕੀ ਉਹਦੇ ਬਾਰੇ ਕਹਿਣਾ ਚਾਹੋਗੇ?
ਮੈਂ ਕਹਿੰਦੀ ਇੱਕ ਸਕੂਲ ਨਹੀਂ, ਹੋਰ ਬਹੁਤ ਜ਼ਿਆਦਾ ਸਕੂਲ ਖੋਲ੍ਹਣੇ ਚਾਹੀਦੇ ਨੇ। 10, 12, 15 ਸਕੂਲ ਇੱਥੇ ਮਲੇਰਕੋਟਲੇ 'ਚ ਜਿਹਨਾਂ ਦੀ ਡਿਮਾਂਡ ਹੈ, ਉਹ ਖੁੱਲ੍ਹਣੇ ਚਾਹੀਦੇ ਨੇ। ਪਰ ਸਕੂਲ ਕਿਵੇਂ ਖੁੱਲ੍ਹਣੇ ਚਾਹੀਦੇ ਨੇ? ਜਿਹੜੇ ਸਕੂਲ ਪਹਿਲਾਂ ਨੇ, ਉਹਨਾਂ ਨੂੰ ਵੀ ਅੱਛੀ ਤਰੀਕੇ ਨਾਲ ਚਲਾਉਣਾ ਚਾਹੀਦਾ। ਕੰਬੋਜ ਸਕੂਲ ਹੈ ਸਾਡਾ, ਇਸਲਾਮੀਆ ਸਕੂਲ ਹੈ, ਹੋਰ ਸਕੂਲ ਨੇ ਬਹੁਤ ਜ਼ਿਆਦਾ ਜਿਹੜੇ, ਉਹਨਾਂ ਦੇ ਤਾਂ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਔਰ ਈਦਗਾਹ ਦੇ ਜਿਹੜੀ ਉਹਦੀ ਖੂਬਸੂਰਤੀ, ਜੋ ਸਰਦਾਰ ਪ੍ਰਕਾਸ਼ ਸਿੰਘ ਬਾਦਲ ਸਾਹਿਬ ਚਾਹੁੰਦੇ ਸੀ ਕਿ ਈਦਗਾਹ ਲਈ ਬਹੁਤ ਜ਼ਿਆਦਾ ਜਗ੍ਹਾ ਹੋਣੀ ਚਾਹੀਦੀ ਹੈ, ਲੋਕ ਅੱਛੇ ਤਰੀਕੇ ਨਾਲ ਨਮਾਜ਼ ਪੜ੍ਹਨੇ ਚਾਹੀਦੇ ਨੇ, ਕਿਸੇ ਤਰ੍ਹਾਂ ਦੀ ਕੋਈ ਪੰਜਾਬ ਤੋਂ ਆਉਣ ਵਾਲੇ ਲੋਕਾਂ ਨੂੰ, ਜਿਹੜੇ ਬਾਹਰੋਂ ਵੀ ਆਉਂਦੇ ਨੇ ਈਦ ਪੜ੍ਹਨ ਲਈ, ਤੁਸੀਂ ਦੇਖਦੇ ਹੋ ਇੱਥੇ ਜ਼ਿਆਦਾ ਆਬਾਦੀ ਜਿਹੜੀ ਮੁਸਲਮਾਨਾਂ ਦੀ ਹੈ, ਲੋਕ ਬਾਹਰੋਂ ਇਸ ਖੂਬਸੂਰਤੀ ਨੂੰ ਔਰ ਏਸ਼ੀਆ ਦੀ ਸਭ ਤੋਂ ਬੜੀ ਜਿਹਨੂੰ ਈਦਗਾਹ ਕਿਹਾ ਗਿਆ, ਉਹਦੀ ਖੂਬਸੂਰਤੀ ਨੂੰ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਔਰ ਮੈਂ ਤਾਂ ਇਹੀ ਕਹੂੰਗੀ ਕਿ ਸਿੱਧਾ ਸਿੱਧਾ ਇਹਦੇ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸ਼੍ਰੋਮਣੀ ਅਕਾਲੀ ਦਲ ਦਾ ਕੀ ਸਟੈਂਡ ਹੈ?
ਸ਼੍ਰੋਮਣੀ ਅਕਾਲੀ ਦਲ ਦਾ ਸਟੈਂਡ ਬਿਲਕੁਲ ਕਲੀਅਰ ਹੈ ਕਿ ਇੱਥੇ ਇੱਕ ਵੀ ਇੱਟ ਨਹੀਂ ਲੱਗਣ ਦਿੱਤੀ ਜਾਏਗੀ। ਅਸੀਂ ਧਰਨੇ ਦਹਾਂਗੇ, ਬਾਹਰ ਬੈਠਾਂਗੇ। ਜੇ ਸਕੂਲ ਬਣਾਉਣਾ ਹੈ, ਕੋਈ ਹੋਰ ਜਗ੍ਹਾ ਲਓ, ਬਹੁਤ ਮਹਿੰਗੀ ਜਗ੍ਹਾ ਤਾਂ ਹੈ ਨਹੀਂ ਮਲੇਰਕੋਟਲੇ ਦੇ ਏਰੀਏ 'ਚ। ਤੁਸੀਂ ਦੇਖੋ, ਕੋਈ ਹੋਰ ਜਗ੍ਹਾ ਲੈ ਕੇ ਤੁਸੀਂ ਸਕੂਲ ਬਣਾ ਸਕਦੇ ਹੋ। ਤੁਸੀਂ ਉਹਦੇ ਵਿੱਚ ਹੀ ਕਿਉਂ ਸਕੂਲ ਬਣਾਉਣ ਲੱਗੇ ਹੋ? ਔਰ ਤੁਸੀਂ ਕਹਿ ਰਹੇ ਹੋ ਲਟਕਦਾ ਹੋਇਆ ਸਕੂਲ ਹੋਏਗਾ, ਪਿੱਲਰਾਂ ਤੇ ਖੜਾ ਹੋਏਗਾ, ਲੋਕ ਨਮਾਜ਼ ਵੀ ਪੜ੍ਹਨਗੇ, ਫਿਰ ਉਹ ਸਕੂਲ ਕਿੱਦਾਂ? ਜਦੋਂ ਈਦ ਦੇ ਇੰਤਜ਼ਾਮਾਤ ਹੁੰਦੇ ਨੇ ਈਦ ਦੇ, ਤਾਂ ਉਦੋਂ ਵੀ ਬੱਚਿਆਂ ਦੀ ਪੜ੍ਹਾਈ ਵੀ, ਐਜੂਕੇਸ਼ਨ ਜਿਹੜੀ ਹੈ, ਉਹ ਵੀ ਡਿਸਟਰਬ ਹੋਏਗੀ। ਬਹੁਤ ਚੀਜ਼ਾਂ ਦੇਖਣ ਵਾਲੀਆਂ ਨੇ। ਇਹ ਕਿਸ ਤਰੀਕੇ ਨਾਲ ਕੀ ਕੰਮ ਕਰ ਰਹੇ ਨੇ, ਮੈਨੂੰ ਤਾਂ ਸਮਝ ਨਹੀਂ ਆ ਰਿਹਾ ਹੈ।
ਮੈਡਮ, ਇੱਕ ਪਾਸੇ ਬ੍ਰਾਂਚ ਨੰਬਰ 2 ਚੱਲ ਰਹੀ, ਉਹ ਬੰਦ ਕੀਤੀ ਪਈ ਹੈ ਵਕਫ ਬੋਰਡ ਨੇ।
ਜੀ, ਜੀ।
ਤੇ ਤੁਹਾਡੀ ਪਾਰਟੀ ਜਾਂ ਕੋਈ ਉਹਦੇ ਕੀ ਵੇਖੋ?
ਦੇਖੋ ਜੀ, ਮੈਂ ਇਹੀ ਕਹਿ ਰਹੀ ਹਾਂ ਕਿ ਐਜੂਕੇਸ਼ਨ ਦਾ ਤੇ ਬਿਲਕੁਲ ਧਿਆਨ ਦੇਣਾ ਚਾਹੀਦਾ ਹੈ। ਜਿਹੜੇ ਸਾਡੇ ਟੀਚਰ ਨੇ, ਉਹ ਕਿੰਨੀਆਂ ਘੱਟ ਤਨਖਾਹਾਂ ਤੇ ਕੰਮ ਕਰ ਰਹੇ ਨੇ, ਕੋਈ ਕੰਮ ਕਰਨ ਲਈ ਤਿਆਰ ਨਹੀਂ ਹੈ। ਬੱਚਿਆਂ ਨੂੰ ਜੇ ਪੜ੍ਹਾਉਣ ਵੀ ਆਉਂਦੇ ਨੇ, ਉਹਨਾਂ ਦਾ ਦਿਮਾਗ ਤਾਂ ਆਪਣੇ ਘਰ ਦੇ ਮਸਲਿਆਂ ਤੇ ਹੁੰਦਾ ਹੈ, ਆਪਣੇ ਬੱਚਿਆਂ ਬਾਰੇ ਹੁੰਦਾ ਹੈ, ਉਹਨਾਂ ਦੇ ਫਿਊਚਰ ਬਾਰੇ ਹੁੰਦਾ ਹੈ। ਉਹ ਕੀ ਪੜ੍ਹਾਉਣਗੇ? ਵਕਫ ਬੋਰਡ ਦੇ ਤੁਸੀਂ ਦੇਖੋ, ਬਿਲਕੁਲ ਮਜ਼ਦੂਰਾਂ ਤੋਂ ਵੀ ਘੱਟ ਜਿਹੜੇ ਉਹਨਾਂ ਦਾ ਜਿਹੜਾ ਵੇਤਨ ਉਹਨਾਂ ਨੂੰ ਦਿੱਤਾ ਜਾਂਦਾ ਹੈ, ਇੱਕ ਮਜ਼ਦੂਰ ਵੀ ਉਸ ਤੋਂ ਜ਼ਿਆਦਾ ਕਮਾਉਂਦਾ ਹੈ, ਉਹਦੇ ਤੇ ਤਾਂ ਧਿਆਨ ਨਹੀਂ ਦਿੱਤਾ ਜਾ ਰਿਹਾ। ਤੇ ਕਿਹੜੇ ਬੱਚਿਆਂ ਦੀ ਇਹ ਗੱਲ ਕਰ ਰਹੇ ਨੇ, ਕਿਹਨਾਂ ਨੂੰ ਪੜ੍ਹਾਉਣ ਬਾਰੇ ਸੋਚ ਰਹੇ ਨੇ? ਉਹ ਵੀ ਬੱਚੇ ਹੀ ਨੇ ਜਿਹੜੇ ਪੜ੍ਹ ਰਹੇ ਨੇ, ਉਹਨਾਂ ਤੇ ਧਿਆਨ ਦੇ ਲੈਣ, ਉੱਥੇ ਉਹ ਅੱਛੀ ਐਜੂਕੇਸ਼ਨ ਦਾ ਇੰਤਜ਼ਾਮਾਤ ਕਰਨੇ ਚਾਹੀਦੇ ਨੇ। ਇਹ ਕਿਸ ਤਰੀਕੇ ਨਾਲ ਇੱਕ ਸਕੂਲ ਇੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਹੈ, ਹੋਰ ਕੋਈ ਗੱਲ ਨਹੀਂ ਇਹਦੇ ਵਿੱਚ।
ਮੈਡਮ ਜੀ, ਇੱਕ ਜਦੋਂ ਮਲੇਰਕੋਟਲਾ ਜ਼ਿਲ੍ਹਾ ਬਣਿਆ ਸੀ, ਉਦੋਂ ਮੈਡੀਕਲ ਕਾਲਜ ਦਾ ਵੀ ਐਲਾਨ ਹੋਇਆ ਸੀਗਾ ਤੇ ਉਹ ਜਗ੍ਹਾ ਬਾਰ-ਬਾਰ ਬਦਲ ਰਹੇ ਨੇ। ਤੇ ਅਸੀਂ ਹੁਣ ਉਸੇ ਦਿਨ ਪਰਸੋਂ ਪਾਰੇ ਸਾਹਿਬ ਨੂੰ ਪੁੱਛਿਆ ਸੀ, ਕਿਉਂਕਿ ਉਹ ਐਡਮਿਨਿਸਟ੍ਰੇਟਰ ਨੇ ਵਕਫ ਬੋਰਡ ਦੇ, ਉਹ ਕਹਿ ਰਹੇ ਨੇ ਕਿ ਅਜੇ ਵੀ ਜ਼ਮੀਨ ਦਾ ਹੀ ਮਸਲਾ ਹੈ। ਕੀ ਕਹਿਣਾ ਚਾਹੋਗੇ? ਕੀ ਲੱਗਦਾ, ਨੀਅਤ ਖਰਾਬ ਹੈ?
ਨੀਅਤ ਦੇਖੋ, ਜਿਹੜੇ ਵੀ ਮੈਂ ਇਹ ਕਹਾਂਗੀ, ਕਾਂਗਰਸ ਨੇ ਇੰਨੇ ਸਾਲ ਇਸੀ ਸਕੂਲ ਮੈਡੀਕਲ ਕਾਲਜ ਦੇ ਨਾਂ ਤੇ ਸਿਆਸਤ ਕੀਤੀ ਹੈ, ਉਹਨਾਂ ਤੋਂ ਇੰਨੇ ਸਾਲਾਂ 'ਚ ਕੁਝ ਨਹੀਂ ਹੋਇਆ। ਹੁਣ ਇਹ ਨਵੇਂ ਜਿਹੜੇ ਮਸਲੇ ਖੜੇ ਕਰ ਰਹੇ ਨੇ, ਇਸੇ ਤਰੀਕੇ ਨਾਲ ਇਹ ਵੀ ਸਿਆਸਤ ਕਰਨਗੇ, ਸਾਲ ਡੇਢ ਸਾਲ ਇਸੇ ਚੀਜ਼ 'ਚ ਲੰਘਾ ਦੇਣਗੇ। ਇਹ ਸਿਆਸਤ ਹੋ ਰਹੀ ਹੈ, ਇਹਨਾਂ ਤੋਂ ਕੁਝ ਨਹੀਂ ਹੋਣਾ, ਇਹਨਾਂ ਦੀ ਨੀਅਤ ਹੀ ਖਰਾਬ ਹੈ।
प्रॉपर्टी बेचने और खरीदने के लिए संपर्क करें फेयर डील प्रॉपर्टीज।